Ola ਇਲੈਕਟ੍ਰੋਨਿਕ ਨੇ ਇਲੈਕਟ੍ਰੋਨਿਕ ਸਕੂਟਰਾਂ ਦੀਆਂ ਦੋ ਨਵੀਆਂ ਰੇਂਜਾਂ S1Z ਅਤੇ ਗਿਗ ਲਾਂਚ ਕੀਤੀਆਂ ਨੇ। ਇਸ ਸਕੂਟਰ ਨੂੰ ਖਾਸ ਤੌਰ ਤੇ ਡਿਲੀਵਰੀ ਅਤੇ ਗਿਗ ਇੰਡਸਟਰੀ ਦੀਆਂ ਜ਼ਰੂਰਤਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਤਿਆਰ ਕੀਤਾ ਗਿਆ ਹੈ। Ola ਨੇ S1Z ਅਤੇ ਗਿਗ ਰੇਂਜ ਸਕੂਟਰਾਂ ਦੀ ਸ਼ੁਰੂਆਤੀ ਕੀਮਤ ਸਿਰਫ 31,999 ਰੁਪਏ ਰੱਖੀ ਹੈ। ਲੋੜ ਮੁਤਾਬਿਕ ਇਹਨਾਂ ਸਕੂਟਰਾਂ ਦੇ ਵਿੱਚ ਕਈ ਤਰ੍ਹਾਂ ਦੇ ਬਦਲਾਅ ਕੀਤੇ ਜਾ ਸਕਦੇ ਹਨ। ਤੁਸੀਂ Ola ਦੀ ਨਵੀਂ ਸਕੂਟਰ ਰੇਂਜ ਦੇ ਨਾਲ ਦਿੱਤੀ ਗਈ ਬੈਟਰੀ ਦੇ ਨਾਲ ਵੀ ਆਪਣੇ ਘਰੇਲੂ ਉਪਕਰਨ ਚਲਾ ਸਕਦੇ ਹੋ। ਕੰਪਨੀ ਅਗਲੇ ਸਾਲ 25 ਅਪ੍ਰੈਲ ਤੋਂ ਇਹਨਾਂ ਇਲੈਕਟ੍ਰੋਨਿਕ ਸਕੂਟਰਾਂ ਦੀ ਡਿਲੀਵਰੀ ਸ਼ੁਰੂ ਕਰਨ ਜਾ ਰਹੀ ਹੈ। ਆਓ ਜਾਣਦੇ ਹਾਂ Ola ਦੀ ਇਸ ਨਵੀਂ ਅਤੇ ਕਿਫਾਇਤੀ ਸਕੂਟਰ ਰੇਂਜ ਵਿੱਚ ਗਾਹਕਾਂ ਨੂੰ ਕਿਹੜੀਆਂ ਖਾਸ ਵਿਸ਼ੇਸ਼ਤਾਵਾਂ ਮਿਲਣ ਵਾਲੀਆਂ ਨੇ। Ola scooter ਦੀ ਬੈਟਰੀ ਨਾ ਸਿਰਫ ਸਕੂਟਰ ਨੂੰ ਪਾਵਰ ਦੇਵੇਗੀ, ਬਲਕਿ ਇਹ ਤੁਹਾਡੇ ਘਰ ਲਈ ਇਨਵਰਟਰ ਦਾ ਕੰਮ ਵੀ ਕਰੇਗੀ। ਭਾਵ ਇਸ ਦੀ ਵਰਤੋਂ ਕਰਨ ਦੇ ਨਾਲ ਤੁਸੀਂ ਆਪਣੇ ਘਰ ਦੇ ਵਿੱਚ ਟੀਵੀ, ਪੱਖਾ, ਬਲਬ ਦੇ ਨਾਲ-ਨਾਲ ਲੈਪਟਾਪ ਅਤੇ ਮੋਬਾਈਲ ਨੂੰ ਚਾਰਜ ਕਰਨ ਦੇ ਨਾਲ-ਨਾਲ ਕਈ ਇਲੈਕਟ੍ਰੋਨਿਕ ਉਪਕਰਨ ਚਲਾ ਸਕਦੇ ਹੋ। ਇਲੈਕਟ੍ਰੋਨਿਕ ਸਕੂਟਰਾਂ ਦੀ ਗੱਲ ਕਰੀਏ ਤਾਂ Ola ਗਿਗ ਅਤੇ Ola Gig Plus scooter Ola Gig range ਵਿੱਚ ਲਾਂਚ ਕੀਤੇ ਗਏ ਨੇ, ਜਿਨ੍ਹਾਂ ਦੀ ਐਕਸ ਸ਼ੋਰੂਮ ਕੀਮਤ ਕ੍ਰਮਵਾਰ 31,999 ਰੁਪਏ ਅਤੇ 49,999 ਰੁਪਏ ਹੈ। Ola ਗਿਗ ਦੀ ਟੌਪ ਸਪੀਡ 25 ਕਿਲੋਮੀਟਰ ਪ੍ਰਤੀ ਘੰਟਾ ਹੈ ਅਤੇ ਤੁਹਾਨੂੰ 112 ਕਿਲੋਮੀਟਰ ਦੀ ਅਧਿਕਤਮ ਰੇਂਜ ਮਿਲੇਗੀ। ਇਸੇ ਤਰ੍ਹਾਂ Ola ਗਿਗ ਪਲੱਸ ਵੇਰੀਐਂਟ ਦੀ ਟੌਪ ਸਪੀਡ 45 ਕਿਲੋਮੀਟਰ ਪ੍ਰਤੀ ਘੰਟਾ ਹੈ, ਜਦੋਂ ਕਿ ਇਹ 157 ਕਿਲੋਮੀਟਰ ਦੀ ਸਿੰਗਲ ਚਾਰਜ ਰੇਂਜ ਪ੍ਰਾਪਤ ਕਰੇਗੀ। Ola S1Z range ਦੀ ਗੱਲ ਕਰੀਏ ਤਾਂ ਇਸ ਵਿੱਚ S1Z ਅਤੇ S1Z plus scooter ਪੇਸ਼ ਕੀਤੇ ਗਏ ਨੇ। S1Z ਦੇ ਵਿੱਚ ਤੁਹਾਨੂੰ 70 ਕਿਲੋਮੀਟਰ ਪ੍ਰਤੀ ਘੰਟਾ ਦੀ ਟੌਪ ਸਪੀਡ ਅਤੇ 146 ਕਿਲੋਮੀਟਰ ਦੀ ਰੇਂਜ ਮਿਲਦੀ ਹੈ। S1Z plus variant ਸਮਾਨ ਰੇਂਜ ਅਤੇ ਸਪੀਡ ਦੀ ਪੇਸ਼ਕਸ਼ ਕਰਦਾ ਹੈ, ਪਰ ਇਸ ਸਕੂਟਰ ਨੂੰ ਪਿਛਲੀ ਸੀਟ ਨੂੰ ਹਟਾ ਕੇ ਸਮਾਨ ਸਟੋਰ ਕਰਨ ਲਈ ਸੋਧਿਆ ਜਾ ਸਕਦਾ ਹੈ। ਕੀਮਤ ਦੀ ਗੱਲ ਕਰੀਏ ਤਾਂ S1Z ਅਤੇ S1Z Plus ਦੀ ਐਕਸ ਸ਼ੋਰੂਮ ਕੀਮਤ ਕ੍ਰਮਵਾਰ 59,999 ਰੁਪਏ ਅਤੇ 64,999 ਰੁਪਏ ਰੱਖੀ ਗਈ ਹੈ। ਕੰਪਨੀ ਨੇ ਸਕੂਟਰਾਂ ਦੀਆਂ ਦੋਵੇਂ ਰੇਂਜਾਂ ਦੇ ਵਿੱਚ ਪੋਰਟੇਬਲ ਬੈਟਰੀ ਦੀ ਸਹੂਲਤਾਂ ਵੀ ਦਿੱਤੀਆਂ ਨੇ। ਇਹਨਾਂ ਸਕੂਟਰਾਂ ਨੂੰ ਕੰਪਨੀ ਦੀ ਵੈਬਸਾਈਟ ਤੇ 499 ਰੁਪਏ 'ਚ ਬੁੱਕ ਕੀਤਾ ਜਾ ਸਕਦਾ ਹੈ।